1515 ਈਸਵੀ ਵਿੱਚ ਗੁਰੂ ਰਵਿਦਾਸ ਨੇ ਇਸ ਜਗ੍ਹਾ ਤੇ ਤਪੱਸਿਆ ਕੀਤੀ ਸੀ। ਇਹ ਵੱਟੇ 500 ਸਾਲ ਤੋਂ ਵੱਧ ਪੁਰਾਣੇ ਨੇ। ਇਹਨਾਂ ਵੱਟਿਆਂ ਨਾਲ ਉਦੋਂ ਰਾਸ਼ਨ ਤੋਲਿਆ ਜਾਂਦਾ ਹੁੰਦਾ ਸੀ। ਦੋਸਤੋ, ਆ ਜਿਹੜੀ ਤੁਸੀਂ ਚੱਕੀ ਵੇਖ ਰਹੇ ਹੋ, ਇਹ ਗੁਰੂ ਰਵਿਦਾਸ ਜੀ ਵੇਲੇ ਦੀ ਆ, ਜਦੋਂ ਗੁਰੂ ਰਵਿਦਾਸ ਜੀ ਨੂੰ ਸਜ਼ਾ ਸੁਣਾਈ ਗਈ ਸੀ ਵੀ ਤੂੰ ਚੱਕੀ ਪੀਹਣੀ ਆ, ਤਾਂ ਉਸ ਤੋਂ ਬਾਅਦ ਜਿਹੜੀ ਇਹ ਚੱਕੀ ਆਪਣੇ ਆਪ ਹੀ ਚੱਲੀ ਗਈ ਸੀ। ਤਾਂ ਦੋਸਤੋ, ਇਹ ਵੀਡੀਓ ਐਂਡ ਤੱਕ ਜਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਪਵਿੱਤਰ ਸਥਾਨ ਦਿਖਾਉਣ ਲੱਗੇ ਆ ਤੇ ਇਹ ਜਿਹੜਾ ਸਥਾਨ ਹੈ ਗੁਰੂ ਰਵਿਦਾਸ ਮਹਾਰਾਜ ਜੀ ਦਾ। ਇਸ ਜਗ੍ਹਾ ਤੇ ਗੁਰੂ ਰਵਿਦਾਸ ਜੀ ਨੇ ਜਿਹੜੀ ਭਗਤੀ ਕੀਤੀ ਸੀ, ਤਪ ਸਥਾਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪੁਰਾਤਨ 1515 ਈਸਵੀ ਵਿੱਚ। ਤਾਂ ਉਸ ਵੇਲੇ ਗੁਰੂ ਰਵਿਦਾਸ ਜੀ ਨੇ ਇੱਥੇ ਜਿਹੜੀ ਤਪੱਸਿਆ ਕੀਤੀ ਸੀ, 4 ਸਾਲ 2 ਮਹੀਨੇ 11 ਦਿਨ ਜਿਹੜਾ ਇਸ ਜਗ੍ਹਾ ਤੇ ਗੁਰੂ ਰਵਿਦਾਸ ਜੀ ਰਹੇ ਸੀ। ਅੱਜ ਵੀ ਉਹ ਚੱਕੀ ਮੌਜੂਦ ਹੈ ਜਿਹੜੀ ਗੁਰੂ ਰਵਿਦਾਸ ਜੀ ਵੇਲੇ ਹੁੰਦੀ ਸੀ ਤੇ ਉਹ ਵੱਟੇ ਅੱਜ ਵੀ ਮੌਜੂਦ ਨੇ। ਤਾਂ ਇੱਧਰ ਦੇਖ ਲਓ ਤੁਸੀਂ, ਖੁਰਾਲਗੜ੍ਹ ਸਾਹਿਬ ਆਪਾਂ ਪਹੁੰਚੇ ਹਾਂ ਤੇ ਇੱਥੇ ਇੱਕ ਚਰਨ ਛੋਹ ਗੰਗਾ ਸਥਾਨ ਵੀ ਬਣਿਆ ਹੋਇਆ, ਚਰਨ ਛੋਹ ਗੰਗਾ, ਜਿੱਥੇ ਗੁਰੂ ਰਵਿਦਾਸ ਜੀ ਨੇ ਕਹਿੰਦੇ ਪੈਰ ਦੇ ਅੰਗੂਠੇ ਨਾਲ ਜਿਹੜਾ ਆਪ ਗੰਗਾ ਕੱਢਤੀ ਸੀ। ਆਹ ਜਿਹੜੀ ਤੁਸੀਂ ਲਿਖਤ ਵੇਖ ਰਹੇ ਹੋ ਉਰਦੂ ਦੇ ਵਿੱਚ ਗੁਰੂ ਰਵਿਦਾਸ ਜੀ ਵੇਲੇ ਦੀ ਆ ਤੇ ਉਦੋਂ ਦੀ ਆ, ਤੇ ਇਹ ਗੁਰੂ ਰਵਿਦਾਸ ਜੀ ਨੇ ਕਿਸੇ ਇੱਥੋਂ ਦੇ ਇੱਕ ਬੰਦੇ ਨੂੰ ਦਿੱਤੀ ਸੀ। ਕਿਹਨਾਂ ਨੂੰ ਦਿੱਤੀ ਸੀ, ਤਾਂ ਜੋ ਆਪਾਂ ਸਾਰਾ ਇਤਿਹਾਸ ਆ ਜਿਹੜਾ ਬਾਬਾ ਜੀ ਤੋਂ ਜਾਣਦੇ ਹਾਂ। ਤਪ ਅਸਥਾਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪੁਰਾਤਨ 1515 ਈਸਵੀ। ਤਾਂ ਦੋਸਤੋ, ਆਪਾਂ ਪਹੁੰਚੇ ਖੁਰਾਲਗੜ੍ਹ ਸਾਹਿਬ, ਜਿੱਥੇ ਇੱਕ ਬਹੁਤ ਵੱਡਾ ਇਤਿਹਾਸ ਆ ਤੇ ਲੋਕ ਬਹੁਤ ਘੱਟ ਇਸ ਬਾਰੇ ਜਾਣਦੇ ਆ, ਤੇ ਬਾਬਾ ਜੀ ਆਪਣੇ ਨਾਲ ਮੌਜੂਦ ਨੇ। ਗੁਰੂ ਰਵਿਦਾਸ ਜੀ ਦਾ ਇਤਿਹਾਸ ਆ ਤੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ੍ਰੀ ਅਕਾਲ ਬਾਬਾ ਜੀ। ਅੱਛਾ ਬਾਬਾ ਜੀ, ਕੀ ਇਤਿਹਾਸ ਹੈ ਇਸ ਜਗ੍ਹਾ ਨੂੰ ਦੱਸੋਗੇ?
ਇਹ ਜਿਹੜਾ ਸਥਾਨ ਹੈ, ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸੰਨ 1515 ਈਸਵੀ ਦੇ ਵਿੱਚ ਭਾਦੋਂ ਦੇ ਜੇਠੇ ਐਤਵਾਰ ਨੂੰ ਇਸ ਧਰਤੀ ਨੂੰ ਭਾਗ ਲਾਏ। 4 ਸਾਲ 2 ਮਹੀਨੇ 11 ਦਿਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਬੈਠ ਕਰਕੇ ਤਪੱਸਿਆ ਕੀਤੀ, ਤਪ ਕੀਤਾ ਔਰ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਇਸ ਇਲਾਕੇ ਦਾ ਜਿਹੜਾ ਰਾਜਾ ਸੀ, ਰਾਜਾ ਬੈਨ, ਜਿਹੜਾ ਕਿ ਰਿਸ਼ਤੇ ਦੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਲੱਗਦਾ ਸੀ। ਜਦੋਂ ਵੀ ਮੀਰਾਂ ਨੇ ਆਪਣੇ ਮਾਸੜ ਰਾਜੇ ਬੈਨ ਦੇ ਘਰੇ ਆਉਣਾ, ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਨੀ, ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰਨਾ। ਉਦੋਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਔਰ ਬਾਬਾ ਦੀਵਿਆ ਜੀ, ਜਿਨ੍ਹਾਂ ਦਾ ਇਹ ਘਰ ਹੋਇਆ ਕਰਦਾ ਸੀ। ਬਾਬਾ ਧੰਨਾ ਜੀ ਨੇ ਜਦੋਂ ਮੀਰਾਂ ਦੇ ਕੋਲੋਂ ਬਾਣੀ ਨੂੰ ਸੁਣਿਆ, ਬਾਣੀ ਕੰਠ ਕਰ ਲਈ, ਐਸਾ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਪ੍ਰੇਮ ਪਿਆ। ਇਸ ਨਗਰ ਤੋਂ ਬਾਬਾ ਧੰਨਾ ਦੀਵੀਆ ਜੀ ਕਾਂਸ਼ੀ ਵਾਰਾਣਸੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਜਾ ਕੇ ਕਾਂਸ਼ੀ ਵਾਰਾਣਸੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ, ਪਾਤਸ਼ਾਹ ਕਿਰਪਾ ਕਰਿਓ, ਸਾਡੇ ਘਰ ਨੂੰ ਭਾਗ ਲਾਇਓ।
ਤੇ ਮਹਾਰਾਜ ਜੀ ਨੇ ਬੇਨਤੀ ਨੂੰ ਪ੍ਰਵਾਨ ਕੀਤਾ। ਬਾਬਾ ਧੰਨਾ ਔਰ ਬਾਬਾ ਦੇਵੀਆ ਜੀ ਦੇ ਘਰ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ। ਜਦੋਂ ਇਸ ਜਗ੍ਹਾ ਤੇ ਗੁਰੂ ਸਾਹਿਬ ਆਏ, ਹਰ ਰੋਜ਼ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀਆਂ ਨੇ, ਹਰ ਰੋਜ਼ ਸੰਗਤਾਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਤਸੰਗ ਸੁਣਦੀਆਂ ਨੇ, ਬਾਣੀ ਸੁਣਦੀਆਂ ਨੇ, ਗੁਰੂ ਸਾਹਿਬ ਨਾਮ ਬਾਣੀ ਦਾ ਪ੍ਰਚਾਰ ਕਰਦੇ ਨੇ। ਜਦੋਂ ਇਸ ਗੱਲ ਦਾ ਵਿਪਰ ਲੋਕਾਂ ਨੂੰ, ਬ੍ਰਾਹਮਣ ਲੋਕਾਂ ਨੂੰ ਪਤਾ ਲੱਗਿਆ, ਉਸ ਸਮੇਂ ਦੇ ਧਰਮ ਦੇ ਠੇਕੇਦਾਰਾਂ ਨੂੰ, ਉਸ ਸਮੇਂ ਫਿਰ ਉਹਨਾਂ ਨੇ ਜਾ ਕੇ ਰਾਜੇ ਬੈਨ ਦੇ ਕੋਲ ਸ਼ਿਕਾਇਤ ਕੀਤੀ ਕਿ ਤੁਹਾਡੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕੰਮ ਸਾਡਾ ਉੱਚੀ ਕੁਲ ਵਾਲੇ ਲੋਕਾਂ ਦਾ ਕੰਮ ਹੈ, ਜਿਹੜਾ ਇੱਕ ਸ਼ੂਦਰ ਕਰ ਰਿਹਾ, ਕਿਉਂ ਨਾ ਉਸ ਨੂੰ ਬੰਦੀ ਬਣਾ ਕੇ ਸਜ਼ਾ ਦਿੱਤੀ ਜਾਵੇ। ਸਾਧ ਸੰਗਤ ਜੀ, ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਖਰਾਸ ਚੱਕੀ, ਜਿਹੜੀ ਕਿ ਦੋ ਬਲਦਾਂ ਦੇ ਨਾਲ ਚੱਲਦੀ ਸੀ, ਖਰਾਸ ਚੱਕੀ ਚਲਾਉਣ ਦੀ ਸਜ਼ਾ ਲਗਾਈ ਗਈ। ਸੋ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ। ਸਤਿਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਜਿਹੜਾ ਖਰਾਸ ਚੱਕੀ ਆਪਣੇ ਆਪ ਹੀ ਚੱਲਣ ਲੱਗ ਪਈ। ਜਦੋਂ ਇਹ ਖਰਾਸ ਚੱਕੀ ਚੱਲੀ, ਰਾਜਾ ਬੈਨ ਦੇਖ ਕੇ ਹੱਕਾ ਬੱਕਾ ਰਹਿ ਗਿਆ। ਧੰਨ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਢੇਰੀ ਹੋਇਆ, ਬੇਨਤੀ ਕੀਤੀ, ਪਾਤਸ਼ਾਹ, ਮੇਰੇ ਕੋਲੋਂ ਭੁੱਲ ਹੋ ਗਈ। ਸੋ ਉਸ ਸਮੇਂ ਰਾਜਾ ਬੈਨ ਗੁਰੂ ਸਾਹਿਬ ਦਾ ਸੇਵਕ ਬਣਿਆ। ਇਹ ਜਿਹੜਾ ਫਿਰ ਸਥਾਨ ਹੈ, ਰਾਜੇ ਬੈਨ ਨੇ ਆਪਣੇ ਹੱਥੀਂ ਗੁਰੂ ਸਾਹਿਬ ਦੇ ਰਹਿਣ ਵਾਸਤੇ, ਗੁਰੂ ਸਾਹਿਬ ਦੇ ਵਿਸ਼ਰਾਮ ਕਰਨ ਦੇ ਵਾਸਤੇ ਸਥਾਨ ਬਣਾ ਕੇ ਦਿੱਤਾ ਸੀ। ਇੱਥੇ ਫਿਰ ਮਹਾਰਾਜ ਜੀ 4 ਸਾਲ 2 ਮਹੀਨੇ 11 ਦਿਨ ਰਹੇ ਸੀ।
ਅੱਛਾ ਜੀ, ਤਪੱਸਿਆ ਕੀਤੀ ਸੀ?
ਹਾਂ, ਤਪ ਕੀਤਾ ਸੀ।
ਅੱਛਾ, ਹੋਰ ਵੀ ਕੋਈ ਧਰਮ ਸਥਾਨ ਹੈ ਜੀ ਦੇਖਣ ਵਾਲਾ ਇੱਥੇ?
ਇੱਥੇ ਜਦੋਂ ਫਿਰ ਰਾਜਾ ਬੈਨ ਗੁਰੂ ਸਾਹਿਬ ਦਾ ਸੇਵਕ ਬਣਿਆ, ਉਦੋਂ ਫਿਰ ਮਹਾਰਾਜ ਨੂੰ ਰਾਜੇ ਬੈਨ ਨੇ, ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਡੇ ਇਲਾਕੇ ਵਿੱਚ ਪਾਣੀ ਦੀ ਬੜੀ ਕਿੱਲਤ ਹੈ, ਤੁਸੀਂ ਕਿਰਪਾ ਕਰੋ। ਤੇ ਮਹਾਰਾਜ ਅੱਗੇ ਡੂੰਘੀ ਖੱਡ 'ਚ ਗਏ, ਉਹਨਾਂ ਨੇ ਪੈਰ ਦੇ ਅੰਗੂਠੇ ਨਾਲ ਪੱਥਰ ਹਟਾ ਕੇ ਪਾਣੀ ਦਾ ਚਸ਼ਮਾ ਚਲਾਇਆ, ਜਿਹਨੂੰ ਆਪਾਂ ਚਰਨ ਗੰਗਾ ਬੋਲਦੇ ਹਾਂ, ਜਿਹੜਾ ਕਿ ਇਸ ਸਥਾਨ ਤੋਂ 3-4 ਕਿਲੋਮੀਟਰ ਦੂਰੀ ਤੇ ਸਥਿਤ ਹੈ ਸਥਾਨ। ਸੋ ਉੱਥੇ ਮਹਾਰਾਜ ਜੀ ਨੇ ਜਲ ਚਲਾਇਆ ਸੀ। ਇੱਥੇ ਮਹਾਰਾਜ ਜੀ ਆ ਕੇ ਆਰਾਮ ਫਰਮਾਉਂਦੇ ਸੀ, ਸੰਗਤ ਨੂੰ ਬਾਣੀ ਦੇ ਨਾਲ ਜੋੜਦੇ ਹੁੰਦੇ ਸੀ। ਸੋ ਸੰਗਤ ਨੂੰ ਬੇਨਤੀ ਹੈ ਕਿ ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ ਭਾਈ, ਆਓ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜਿੰਨੀ ਕਿਸੇ ਦੀ ਸ਼ਰਧਾ ਹੈ, ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਸ਼ੁਕਰੀਆ ਬਾਬਾ ਜੀ।
Thank you so much. आज आपकी वजह से ही मेरा बॉयफ्रेंड मेरी लाइफ में वापस आ गया है, नहीं तो हमारा ब्रेकअप हो चुका था और मैं बहुत परेशान थी। आपने ही मुझे सही रास्ता दिखाया।